ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦਾ ਮੁੱਦਾ ਹੈ ਜਿਹੜਾ, ਗੱਲ ਕਰਾਂਗੇ ਆਪਾਂ ਡਰਾਈਵਰ ਸਿੰਗਲ ਮੋਟਰ ਮਾਲਕ ਲਈ। ਇੱਕ ਜਨ ਸੇਵਾ ਪਾਰਟੀ ਹੈ। ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਬਹੁਤ ਵਧੀਆ ਕਰਿਆ ਜਾਂ ਨਹੀਂ ਕਰਨਾ ਚਾਹੀਦਾ ਸੀਗਾ, ਉਹ ਕਮੈਂਟਾਂ 'ਚ ਤੁਸੀਂ ਲੋਕ ਦੱਸੋਗੇ, ਪਰ ਮੈਂ ਉਹਨਾਂ ਦੇ ਹੌਸਲੇ ਨੂੰ ਸਲਾਮ ਜ਼ਰੂਰ ਕਰਦਾ, ਉਹਨਾਂ ਨੂੰ ਸਲੂਟ ਕਰਦਾ ਵੀ ਉਹਨਾਂ ਨੇ ਇੱਕ ਬਹੁਤ ਛੋਟੇ ਲੈਵਲ ਤੋਂ ਹੀ ਇੱਕ ਵੱਡੀ ਟੱਕਰ ਲਈ ਆਪਣੇ ਡਰਾਈਵਰ ਭਰਾਵਾਂ ਲਈ, ਸਿੰਗਲ ਮੋਟਰ ਮਾਲਕਾਂ ਲਈ। ਉਹ ਜਨ ਸੇਵਾ ਪਾਰਟੀ ਗੁਜਰਾਤ 'ਚ ਵੀ ਹੈ, ਪੰਜਾਬ 'ਚ ਵੀ ਹੈ। ਗੁਜਰਾਤ ਦੇ ਵਿੱਚ ਉਹਨਾਂ ਨੇ ਵਿਧਾਨ ਸਭਾ ਦੇ ਇਲੈਕਸ਼ਨਾਂ ਵੇਲੇ ਆਪਣੇ ਬੰਦੇ ਖੜ੍ਹੇ ਕਰੇ ਸੀਗੇ, ਡਰਾਈਵਰ ਭਰਾ ਖੜ੍ਹੇ ਕਰੇ ਸੀਗੇ। ਪੰਜਾਬ 'ਚ ਹੁਣ ਲੋਕ ਸਭਾ ਇਲੈਕਸ਼ਨਾਂ ਲਈ ਆਪਣੇ ਕੈਂਡੀਡੇਟ ਮੈਦਾਨ 'ਚ ਉਤਾਰੇ ਨੇ। ਮੈਂ ਉਹਨਾਂ ਦੇ ਹੌਸਲੇ ਨੂੰ ਸਲੂਟ ਕਰਦਾ ਜੋ ਉਹਨਾਂ ਨੇ ਡਰਾਈਵਰਾਂ ਬਾਰੇ ਸੋਚ ਰੱਖਿਆ ਹੈ। ਹਾਰ ਜਿੱਤ ਦੋ ਪਹਿਲਵਾਨ ਘੁਲਣਗੇ, ਇੱਕ ਹਾਰੇਗੀ ਹਾਰੇਗਾ, ਹਾਰ ਜਿੱਤ ਮੈਟਰ ਨਹੀਂ ਕਰਦੀ, ਪਰ ਦਲੇਰੀ ਨਾਲ ਲੋਕਾਂ ਦੀ ਪਰਵਾਹ ਨਾ ਕਰਕੇ ਮੈਦਾਨ 'ਚ ਆਉਣਾ ਇੱਕ ਬਹੁਤ ਵੱਡੀ ਗੱਲ ਹੈ। ਮੈਂ ਦੁਬਾਰਾ ਫਿਰ ਸਭ ਨੂੰ ਸਲੂਟ ਕਰਦਾ। ਬਾਕੀ ਜਿੰਨੇ ਵੀ ਪੰਜਾਬ ਦੇ ਵੋਟਰ ਨੇ, ਖਾਸ ਕਰਕੇ ਸਾਡੇ ਡਰਾਈਵਰ, ਸਿੰਗਲ ਮੋਟਰ ਮਾਲਿਕ, ਟਰੱਕ ਮਾਲਿਕ, ਚਾਹੇ ਉਹ ਬੱਸ ਮਾਲਿਕ ਨੇ, ਬੱਸਾਂ ਦੇ ਡਰਾਈਵਰ ਨੇ, ਪਲੀਜ਼ ਜੇ ਇਹਨਾਂ ਦੀ ਸਪੋਰਟ ਕਰੋ ਤਾਂ ਤੁਹਾਡੀ ਕੋਈ ਮਾੜੀ ਗੱਲ ਨਹੀਂ ਹੈਗੀ। ਤੁਹਾਡੀ ਵੋਟ ਆਪਣੇ ਟਰੇਡ ਨੂੰ ਜਾਏਗੀ ਔਰ ਜਾਣੀ ਵੀ ਚਾਹੀਦੀ ਹੈ। ਮੈਂ ਇਸ ਪਾਰਟੀ ਦਾ ਸਤਿਕਾਰ ਕਰਦਾ। ਬੜੇ ਦਿਨਾਂ ਤੋਂ ਸੋਚ ਰਿਹਾ ਸੀ ਵੀ ਵੀਡੀਓ ਬਣਾਵਾਂ, ਕੁਛ ਬੋਲਾਂ, ਤਾਂ ਜੋ ਵੀ ਕੈਂਡੀਡੇਟ ਉਹਨਾਂ ਦੇ ਖੜ੍ਹੇ ਨੇ, ਮੈਂ ਉਹਨਾਂ ਨੂੰ ਸਭ ਨੂੰ ਸਲੂਟ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੇ ਕੈਂਡੀਡੇਟ ਸਾਰੇ ਜਿੱਤਣ। ਜਿੱਤਦੇ ਨੇ, ਜੇ ਇੱਕ ਕੈਂਡੀਡੇਟ ਵੀ ਜਿੱਤਦਾ ਹੈ, ਮੈਂ ਕਹਿੰਦਾ ਜਿੱਤ ਤਾਂ ਦੂਰ ਦੀ ਗੱਲ ਹੈ, ਜੇ ਅੱਛੀਆਂ ਵੋਟਾਂ ਵੀ ਪੈਂਦੀਆਂ ਨੇ, ਉਹ ਵੀ ਸਰਕਾਰ ਨੂੰ ਇੱਕ ਬਹੁਤ ਵੱਡਾ ਮੈਸੇਜ ਜਾਏਗਾ ਵੀ ਹਾਂ ਯਾਰ, ਡਰਾਈਵਰ, ਟਰੱਕ ਮਾਲਿਕ, ਟਰਾਂਸਪੋਰਟਰ ਅਨਾਥ ਨਹੀਂ ਹੈਗੇ, ਇਹ ਵੀ ਕੁਝ ਕਰ ਸਕਦੇ ਨੇ। ਸਲੂਟ ਹੈ ਵੀਰੋ ਜਿਹੜੇ ਖੜ੍ਹੇ ਹੋ ਤੁਸੀਂ, ਆਪਣੇ ਘਰੋਂ ਪੈਸੇ ਲਾ ਰਹੇ ਹੋ।
ਮੈਦਾਨ 'ਚ ਉਤਰੇ ਹੋ ਔਰ ਬਹੁਤ ਘੱਟ ਚਾਂਸ ਨੇ ਜਿੱਤ ਦੇ, ਪਰ ਫਿਰ ਵੀ ਤੁਹਾਡਾ ਐਡਾ ਬੜਾ ਹੌਸਲਾ, ਵਾਕਈ ਸਲੂਟ ਹੈ। ਧੰਨਵਾਦ ਵੀਰੋ, ਤੁਸੀਂ ਟ੍ਰੇਡ ਬਾਰੇ ਸੋਚਿਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਇਹ ਵੀਡੀਓ ਹਰ ਡਰਾਈਵਰ ਦੇ, ਹਰ ਮੋਟਰ ਮਾਲਕ ਦੇ ਫੋਨ 'ਚ ਚਲੀ ਜਾਏਗੀ ਔਰ ਛੋਟੀਆਂ-ਛੋਟੀਆਂ ਕਲਿੱਪਾਂ ਬਣਾ ਕੇ ਤੁਸੀਂ ਵੀ ਇਸ ਜਨ ਸੇਵਾ ਡਰਾਈਵਰ ਪਾਰਟੀ ਬਾਰੇ ਜ਼ਰੂਰ ਬੋਲਿਓ ਪਲੀਜ਼। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਉਮੀਦ ਕਰਦਾ ਤੁਸੀਂ ਠੀਕ ਠਾਕ ਰਹੋਗੇ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਮੇਰੇ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਵੀਡੀਓ ਪਾਉਂਦਾ ਹੀ ਰਹਿਣਾ ਆਪਣੇ ਮੋਟਰ ਮਾਲਕਾਂ ਲਈ, ਡਰਾਈਵਰਾਂ ਲਈ। ਧੰਨਵਾਦ ਜੀ।